ਆਮ ਆਦਮੀ ਪਾਰਟੀ ਦੇ ਵੱਲੋਂ ਤਲਬੀਰ ਗਿੱਲ ਨੂੰ ਹਲਕਾ ਮਜੀਠਾ ਦਾ ਇੰਚਾਰਜ ਲਗਾ ਦਿੱਤਾ ਗਿਆ। ਤਲਬੀਰ ਗਿੱਲ ਨੇ ਪਾਰਟੀ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਊਂਗਾ। ਮਜੀਠੀਆ ਤੇ ਬੋਲਦੇ ਹੋਏ ਤਲਬੀਰ ਨੇ ਕਿਹਾ ਕਿ ਕੋਰਟ ਤੈਅ ਕਰੇਗੀ ਕਿ ਮਜੀਠੀਆ ਦੋਸ਼ੀ ਨੇ ਜਾਂ ਨਹੀਂ। ਪੱਟਾਂ ਤੇ ਥਾਪੀਆਂ ਮਾਰਨਾ ਜਾਂ ਮੁੱਛਾਂ ਨੂੰ ਤਾਅ ਦੇਣਾ ਬਦਮਾਸ਼ਾਂ ਦਾ ਕੰਮ ਹੁੰਦਾ ਹੈ। ਬਿਕਰਮ ਮਜੀਠੀਆ ਆਪਣੀ ਜ਼ੁਬਾਨ ਦੇ ਕਰਕੇ ਅੱਜ ਜੇਲ੍ਹ ਦੇ ਅੰਦਰ ਨੇ। ਤਲਬੀਰ ਗਿੱਲ ਨੇ ਕਿਹਾ ਕਿ ਮੈਂ ਸੀਐਮ ਮਾਨ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰਾ ਸਿਆਸੀ ਕਰੀਅਰ ਬਚਾਇਆ। ਬਿਕਰਮ ਮਜੀਠੀਆ ਦੇ ਪੀਏ ਰਹਿ ਚੁੱਕੇ ਨੇ ਤਲਬੀਰ ਸਿੰਘ ਗਿੱਲ।
ਆਮ ਆਦਮੀ ਪਾਰਟੀ ਵੱਲੋਂ ਮਜੀਠੇ ਹਲਕੇ ਦੇ ਵਿੱਚ ਇੱਕ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਤਲਬੀਰ ਸਿੰਘ ਗਿੱਲ, ਉਹ ਨਾਮ ਜੋ ਕਿ ਬਿਕਰਮ ਮਜੀਠੀਆ ਦੇ ਪੀਏ ਵੀ ਦੱਸੇ ਜਾਂਦੇ ਸੀਗੇ ਤੇ ਨਾਲ ਨਾਲ ਉਹਨਾਂ ਦੇ ਬਹੁਤ ਹੀ ਖਾਸਮ ਖਾਸ, ਉਹਨਾਂ ਨੂੰ ਮਜੀਠੇ ਹਲਕੇ ਦੇ ਵਿੱਚ ਇੰਚਾਰਜ ਲਗਾ ਦਿੱਤਾ ਗਿਆ ਹੈ, ਹਲਕਾ ਇੰਚਾਰਜ ਲਗਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੱਕਰ ਜਿਹੜੀ ਆ ਹੁਣ ਸਿੱਧੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਤਲਬੀਰ ਸਿੰਘ ਗਿੱਲ ਦੀ ਹੋਵੇਗੀ, ਜੇਕਰ ਬਿਕਰਮ ਮਜੀਠੀਆ ਚੋਣ ਉੱਥੋਂ ਲੜਦੇ ਹਨ ਤਾਂ। ਸਾਡੇ ਨਾਲ ਗਿੱਲ ਸਾਹਿਬ ਮੌਜੂਦ ਨੇ। ਗਿੱਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾਂ ਤਾਂ।
Thank you, thank you ਜੀ।
ਸਰ, ਕਿਵੇਂ ਦੇਖ ਰਹੇ ਹੋ ਮਜੀਠੇ ਹਲਕੇ ਦੀ ਤੁਹਾਨੂੰ ਕਮਾਨ ਦਿੱਤੀ ਗਈ ਹੈ? ਪਹਿਲਾਂ ਤੁਸੀਂ ਸਾਊਥ ਦੇ ਵਿੱਚ ਸੀਗੇ, ਹੁਣ ਤੁਸੀਂ ਮਜੀਠੇ ਹਲਕੇ ਦੇ ਵਿੱਚੋਂ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਜੀ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ, ਉਸ ਤੋਂ ਬਾਅਦ ਮੈਂ ਆਪਣੀ ਸਾਰੀ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ ਔਰ ਮੈਨੂੰ ਅੱਜ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਹੈ। ਔਰ ਤੁਸੀਂ ਗੱਲ ਕੀਤੀ ਕਿ ਤੁਸੀਂ ਪਹਿਲਾਂ ਸਾਊਥ ਦੇ ਵਿੱਚ ਕੰਮ ਕੀਤਾ, ਹੁਣ ਮਜੀਠੇ ਦੇ ਵਿੱਚ ਆ ਗਏ। ਮੈਂ ਪਹਿਲਾਂ ਮਜੀਠੇ 'ਚ ਕੰਮ ਕੀਤਾ, ਸਾਊਥ 'ਚ ਬਾਅਦ 'ਚ ਗਿਆ। ਮਜੀਠੇ 'ਚ ਮੈਂ 15 ਸਾਲ ਲਾਇਆ, ਸਾਊਥ 'ਚ ਮੈਂ 4 ਸਾਲ ਲਾਇਆ। ਸੋ ਇਸ ਕਰਕੇ ਮੇਰਾ ਉੱਥੇ ਪ੍ਰੇਮ ਪਿਆਰ ਆ। ਤੁਸੀਂ ਬਾਹਰ ਵੇਖ ਹੀ ਆਏ ਹੋ ਔਰ ਮੈਂ ਕੋਈ ਕਸਰ ਨਹੀਂ ਰਹਿਣ ਦਾਂਗਾ। ਫੈਸਲਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਰਨਾ ਵਾ। ਮੈਂ ਅੱਜ ਕਹਿ ਕਿ ਮੈਂ ਬਹੁਤ ਵੱਡਾ ਲੀਡਰ ਆ ਜਾਂ ਉਹ ਬਹੁਤ ਵੱਡੇ ਲੀਡਰ ਆ, ਕੋਈ ਲੀਡਰ ਨਹੀਂਗਾ। ਫੈਸਲਾ ਵਾਹਿਗੁਰੂ ਦੇ ਹੱਥ ਹੁੰਦਾ, ਫੈਸਲਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਰਨਾ ਵਾ। ਸੋ ਅਸੀਂ ਕੰਮ ਕਰਕੇ ਲੋਕਾਂ ਦੇ ਵਿੱਚ ਜਾਵਾਂਗੇ, ਜੇ ਲੋਕਾਂ ਨੂੰ ਸਾਡਾ ਕੰਮ ਪਸੰਦ ਹੋਊਗਾ ਤਾਂ ਲੋਕ ਸਾਨੂੰ ਕਿਉਂ ਨਾ ਵੋਟ ਪਾਉਣਗੇ ਜੀ? ਬਿਲਕੁਲ ਵੋਟ ਪਾਉਣਗੇ।
ਬਿਕਰਮ ਜੀ ਦੇ ਨਾਲ ਰਹੇ ਹੋ ਤੁਸੀਂ, ਅੱਜ ਉਹਨਾਂ ਦੇ ਮਤਲਬ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਤੁਸੀਂ ਉਹਨਾਂ ਦੇ ਖਿਲਾਫ ਉਸੇ ਮੈਦਾਨ ਦੇ ਵਿੱਚ ਨਿਤਰੋ, ਕਿਵੇਂ ਦੇਖ ਰਹੇ ਹੋ? ਮਨ ਦੇ ਵਿੱਚ ਕੋਈ ਗਿਲਾ, ਕੋਈ ਗੱਲ, ਕੋਈ ਬਾਤ ਕੋਈ ਸ਼ੇਅਰ ਕਰਨੀ ਚਾਹੋ ਤਾਂ?
ਪਰਮਵੀਰ ਜੀ, ਗੱਲ ਇਹ ਆ, 20 ਸਾਲ ਇਕੱਠੇ ਰਹੇ ਆ, ਥੋੜਾ ਨਹੀਂ, 20 ਸਾਲ ਇੱਕ ਘਰ ਦੇ ਵਿੱਚ ਰਹਿਣਾ, ਇੱਕ ਬਹੁਤ ਨੇੜਤਾ ਨਾਲ ਇੱਕ ਭਰਾਵਾਂ ਦੀ ਤੌਰ ਤੇ ਰਹੇ। ਤੇ ਜੇ ਮੈਨੂੰ ਭਜਾਇਆ, ਮੈਨੂੰ ਨਹੀਂ ਇਕੱਲੇ ਨੂੰ ਭਜਾਇਆ, ਬਹੁਤ ਭਜਾਇਆ। ਤੁਹਾਨੂੰ ਪਤਾ ਹੀ ਆ ਆਪਣੇ ਗੁਰਦਾਸਪੁਰ ਚ ਕਿੰਨੇ ਕੱਢਤੇ, ਆਪਣੇ ਮਾਝੇ ਚੋਂ ਸਾਰੇ ਚੋਂ ਅਕਾਲੀ ਦਲ ਖਾਲੀ ਕਰਤਾ ਜੀ। ਈਵਨ ਇੱਥੋਂ ਤੱਕ ਸਾਡੇ ਪ੍ਰਧਾਨ ਦੇ ਭਣਵਈਏ ਤੱਕ ਨੂੰ ਭਜਾਤਾ। ਸੋ ਇਹ ਗੱਲਾਂ ਨਹੀਂ ਬਣਦੀਆਂ ਔਰ ਸਾਰੇ ਭਜਾਤੇ। ਕੋਲ ਵੇਖੋ, ਮੇਰੇ ਨਾਲ ਜਿਹੜੀ ਉੱਥੇ ਮੇਰੀ ਟੀਮ ਹੈ ਉਹ ਡਾਕਟਰ ਨਿੱਜਰ ਸਾਹਿਬ ਨਾਲ ਚੱਲੇਗੀ, ਟਿਕਾ ਕੇ ਚੱਲੇਗੀ। ਮੈਂ ਥੋੜੇ ਦਿਨਾਂ ਤੱਕ ਇੱਕ ਉਹਨਾਂ ਸਾਰੇ ਭਰਾਵਾਂ ਦੀ ਮੀਟਿੰਗ ਕਰਕੇ ਮੈਂ ਡਾਕਟਰ ਸਾਹਿਬ ਨੂੰ ਸੱਦ ਕੇ ਉਹਨਾਂ ਦੇ ਨਾਲ ਉਹਨਾਂ ਦੀ ਇੱਕ ਵਾਰ ਬਾਂਹ ਫੜਾਉਣੀ ਹੈ। ਜੇ ਕੋਈ ਪ੍ਰੋਬਲਮ ਹੋਇਆ ਕਰੂ, ਮੈਂ ਬੈਠਾ ਹੀ ਹਾਂ ਵਿੱਚ, ਕੋਈ ਇਹੋ ਜਿਹਾ ਇਸ਼ੂ ਨਹੀਂ। ਮੈਂ ਹੁਣ ਮਜੀਠਾ ਵੇਖੋ ਵੱਡਾ ਹਲਕਾ ਵਾ, ਕਾਫੀ ਵੱਡਾ ਹਲਕਾ ਵਾ, ਵਿਚਰਨਾ ਪੈਣਾ ਔਰ ਤਗੜੇ ਹੋ ਕੇ ਵਿਚਰਾਂਗੇ। ਗੁਰੂ ਕਿਰਪਾ ਕਰੇ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਓਟ ਆਸਰਾ ਲੈ ਲਿਆ ਜਿਸ ਵੇਲੇ, ਤੇ ਪਰਵਾਹ ਕੋਈ ਨਹੀਂ, ਕੋਈ ਪਰਵਾਹ ਨਹੀਂ, ਨਿਸ਼ਚਿੰਤ ਹੋ ਕੇ ਇਲੈਕਸ਼ਨ ਲੜਾਂਗੇ ਔਰ ਗੁਰੂ ਕਿਰਪਾ ਕਰੂਗਾ, ਫਤਿਹ ਕਰੂਗਾ ਮੋਰਚਾ, ਕੋਈ ਇਹੋ ਜਿਹੀ ਗੱਲ ਹੀ ਨਹੀਂ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਗਿੱਲ ਸਾਹਿਬ, ਤੁਸੀਂ ਸਮਾਂ ਦਿੱਤਾ ਹੈ। ਸੋ ਇਹ ਸਨ ਤਲਵੀਰ ਸਿੰਘ ਗਿੱਲ। ਤੁਸੀਂ ਦੇਖ ਸਕਦੇ ਹੋ ਕਿ ਸਿੱਧੇ ਤੌਰ ਦੇ ਉੱਤੇ ਮਜੀਠੇ ਹਲਕੇ ਦੇ ਵਿੱਚ ਐਂਟਰੀ ਜਿਹੜੀ ਹੈ ਤਲਬੀਰ ਸਿੰਘ ਗਿੱਲ ਹੋਰਾਂ ਦੀ ਵੱਜ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੱਕਰ ਜਿਹੜੀ ਹੈ ਬਹੁਤ, ਅਸੀਂ ਕਹਿ ਸਕਦੇ ਹਾਂ ਕਿ ਕਾਂਟੇ ਦੀ ਟੱਕਰ ਜਿਹੜੀ ਹੈ ਇਹ ਦੇਖਣ ਨੂੰ ਮਿਲੇਗੀ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ।